ਮੁਲਾਕਾਤਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇੱਕ ਹੋਰ ਮੁਲਾਕਾਤ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਦਾ ਨਾਮ ਹੈ ਬਿੱਟੂ ਬਹਿਲਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਸਾਰਿਆਂ ਦਾ ਧੰਨਵਾਦ, ਕਬੂਤਰਬਾਜ਼ ਵੀਰਾਂ ਦਾ ਤੇ MalwaTV ਦਾ ਵੀ। ਇਹਨਾਂ ਨੇ ਅੱਜ ਇੱਥੇ ਬਹੁਤ ਲੋਕਾਂ ਦੀ, ਵਧੀਆ ਵਧੀਆ ਸਟਾਰਾਂ ਦੀ ਇੰਟਰਵਿਊ ਲਈ ਤੇ ਲੋਕਾਂ ਨੇ ਬਹੁਤ ਪਸੰਦ ਕਰੀ। ਹਾਂਜੀ।
ਅੱਜ ਪਿੰਡ ਖਲਿਆਣ ਵਿੱਚ ਬਾਜੀ ਚੱਲ ਰਹੀ ਆ, ਕਿਵੇਂ ਦਾ ਮਾਹੌਲ ਆ ਜੀ?
ਬਹੁਤ ਵਧੀਆ ਜੀ। ਪਿਛਲੇ ਸਾਲ ਵੀ ਅਸੀਂ ਉਰੇ ਆਏ ਸੀਗੇ, ਬਾਜੀ ਤੇ ਸ਼ਾਮਲ ਸੀਗੇ। ਬਹੁਤ ਵਧੀਆ ਗੇਮ ਹੋਈ ਪਿਛਲੇ ਸਾਲ ਵੀ।
ਜੀ।
ਤੇ ਜਿੰਨੀਆਂ ਤਕਰੀਬਨ ਹੁਣ ਪੰਜਾਬ 'ਚ ਬਾਜ਼ੀਆਂ ਹੋ ਰਹੀਆਂ, ਵਧੀਆ ਹੀ ਹੋ ਰਹੀਆਂ। ਤੇ ਹੁਣ ਜਾਗਰੂਕ ਹੋ ਗਏ ਬਹੁਤ ਕਬੂਤਰਬਾਜ਼ ਵੀ ਉਹ ਲੜਾਈ ਝਗੜੇ ਤੋਂ ਜਾਂ ਜਿਹੜੀ ਇੱਕ ਉਹ ਕਹਿੰਦੇ ਨੇ ਹੁੰਦੇ ਗੁੱਟਬਾਜ਼ੀ ਤੋਂ ਉੱਪਰ ਉੱਠ ਖੜੇ ਬਹੁਤ ਲੋਕ।
ਜੀ। ਜੀ ਜੀ।
ਇਹ ਚੰਗਾ ਬਹੁਤ ਲੱਗਦਾ ਹੈ।
ਜੀ ਜੀ ਜੀ।
ਉਰੇ ਵੀ ਬਹੁਤ ਚੰਗਾ ਏ, ਚੰਗੇ ਖਿਡਾਰੀ ਆਏ ਹੋਏ ਆ, ਵਧੀਆ ਮਾਹੌਲ ਹੈ।
ਜੀ ਜੀ ਜੀ। ਬਿੱਟੂ ਬਹਿਲਾ ਜੀ ਦਾ ਪੂਰਾ ਨਾਮ ਕੀ ਹੈ ਜੀ?
ਇਹੀ ਨਾਮ ਹੈ ਜੀ ਬਸ, ਜ਼ਿਆਦਾ ਮਸ਼ਹੂਰ ਤਾਂ ਬਿੱਟੂ ਨਾਮ ਕਰਕੇ।
ਜੀ ਜੀ। ਠੀਕ ਹੈ ਜੀ। ਪੂਰਾ ਨਾਮ ਕੀ, ਘਰਦਿਆਂ ਨੇ ਨਾਮ ਕੀ ਰੱਖਿਆ ਹੋਰ ਬਿੱਟੂ ਦਾ?
ਨਾਂ ਸਾਡਾ ਵਿਜੇ ਕੁਮਾਰ ਰੱਖਿਆ ਸੀਗਾ, ਪਰ ਉਹ ਘੱਟ ਯੂਜ਼ ਕਰਦੇ ਹਾਂ ਅਸੀਂ ਜ਼ਿਆਦਾਤਰ, ਕਿਉਂਕਿ ਜ਼ਿਆਦਾ ਬਿਲੋਂਗ ਸਾਡਾ ਜਿਹੜਾ ਇਲਾਕਾ ਸੀਗਾ ਉਹ ਹਿਮਾਚਲ ਨੂੰ ਕਰਦਾ ਸੀਗਾ ਪਹਿਲਾਂ।
ਜੀ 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 ਜੀ
ਫਿਰ ਇੱਥੇ ਅਸੀਂ ਬਹਿਲਾਂ ਆ ਗਏ ਚੁੰਨੀ ਕੋਲ, ਛੋਟੇ ਹੁੰਦੇ ਸਾਡਾ ਪਰਿਵਾਰ ਉੱਥੇ ਰਹਿਣ ਲੱਗ ਗਏ ਆ ਕੇ।
ਜੀ। ਜੀ, ਮੈਂ ਤਾਂ ਬਹਿਲਾ ਗੋਤਕ ਆਪਣਾ ਪਿੰਡ ਹੈ ਜੀ ਫਿਰ ਇਹ?
ਪਿੰਡ ਹੈ ਜੀ ਬਹਿਲਾਂ ਖਾਨਪੁਰ, ਤੇ ਬਡਾਲੀ ਆਲਾ ਸਿੰਘ ਕੋਲ ਪੈਂਦਾ ਹੈ, ਫਤਿਹਗੜ੍ਹ ਜ਼ਿਲ੍ਹੇ 'ਚ ਪੈਂਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਫਿਰ ਅਸੀਂ ਹੁਣ ਕੁਝ ਸਮੇਂ ਤੋਂ 8-10 ਸਾਲ ਤੋਂ ਅਸੀਂ ਰੋਪੜ ਰਹਿਣ ਲੱਗ ਗਏ, ਰੋਪੜ ਕੋਲ ਮੀਆਂਪੁਰ ਠਾਉਣੇ, ਉੱਥੇ ਹੀ ਹੁਣ ਰਿਹਾਇਸ਼ ਹੈ ਸਾਡੀ।
ਜੀ, ਠੀਕ ਹੈ ਜੀ। ਜੀ ਜੀ।
ਹਾਂਜੀ।
ਤੇ ਬਿੱਟੂ ਬਾਈ ਦੀ ਫਿਰ ਆਪਾਂ ਪੜ੍ਹਾਈ ਦੀ ਗੱਲ ਕਰੀਏ, ਬਿੱਟੂ ਬਾਈ ਜੀ ਕਿੱਥੋਂ ਤੱਕ ਪੜ੍ਹੇ ਹੋਏ ਆ ਜੀ?
ਪੜ੍ਹਾਈ ਤਾਂ ਜੀ ਜ਼ਿਆਦਾਤਰ ਅਸੀਂ ਚੁੰਨੀ ਸਕੂਲ 'ਚ ਕਰੀ ਤੀ ਬਚਪਨ 'ਚ, ਮੈਟ੍ਰਿਕ ਤੱਕ, ਫਿਰ ਖਾਲਸਾ ਸਕੂਲ 'ਚ ਖਰੜ ਕਰੀ।
ਜੀ ਜੀ।
ਉਹ ਤੋਂ ਬਾਅਦ ਫਿਰ ਅਸੀਂ ਹਰਿਦੁਆਰ ਚੱਲ ਗਏ ਕੁਝ ਸਮੇਂ ਲਈ, ਉੱਥੇ ਪੜ੍ਹੇ ਗੁਰੂਕੁਲ ਕਾਂਗੜੀ ਵਿਸ਼ਵ ਵਿਦਿਆਲਿਆ 'ਚ।
ਠੀਕ ਹੈ ਜੀ।
ਉੱਥੋਂ ਯੋਗ ਦੀ ਪੜ੍ਹਾਈ ਕਰੀ, ਪ੍ਰਾਣਾਯਾਮ ਦੀ ਪੜ੍ਹਾਈ ਕਰੀ, ਆਯੁਰਵੈਦ ਦੀ ਪੜ੍ਹਾਈ ਕਰੀ ਉੱਥੇ।
ਜੀ,
ਹਾਂਜੀ, ਫਿਰ ਸ਼ਾਸਤਰਾਂ ਦੀ ਪੜ੍ਹਾਈ ਉੱਥੇ ਕਰੀ, ਫਿਰ ਕਾਫੀ ਸਮਾਂ ਉੱਥੇ ਹੀ ਰਹੇ ਫਿਰ 2004 ਤੱਕ।
ਠੀਕ ਹੈ ਜੀ।
ਤੇ ਕਬੂਤਰਬਾਜ਼ੀ ਦਾ ਸ਼ੌਂਕ ਸਾਨੂੰ ਬਚਪਨ 'ਚ ਹੀ ਹੋ ਗਿਆ ਸੀਗਾ, ਕਿਉਂਕਿ ਕਬੂਤਰਬਾਜ਼ਾਂ ਦੇ ਜਿਹੜੇ ਮਾਂ-ਬਾਪ ਪੇਰੈਂਟਸ ਹੁੰਦੇ ਆ ਜਾਂ ਉਹਨਾਂ ਦੇ ਪਰਿਵਾਰਿਕ, ਉਹਨਾਂ ਨੂੰ ਇੰਨਾ ਲਾਈਕ ਨਹੀਂ ਕਰਦੇ।
ਹਾਂ। ਹੂੰ।
ਜ਼ਿਆਦਾਤਰ ਜਿੰਨੇ ਵੀ ਕਬੂਤਰਬਾਜ਼ ਹੁਣ ਹੈਗੇ ਆ ਵੀਰ ਆਪਣੇ, ਤੁਸੀਂ ਉਹਨਾਂ ਦੀ ਬਹੁਤ ਰਿਕਾਰਡਿੰਗ ਕਰੀ ਹੋਊਗੀ, ਉਹ ਕਹਿਣਗੇ ਵੀ ਕੁੱਟਦੇ ਹੀ ਤੇ ਮਾਰਦੇ ਹੀ ਤੇ ਜਾਂ ਸਾਨੂੰ ਰੱਖਣ ਨਹੀਂ ਤੇ ਦਿੰਦੇ।
ਜੀ ਜੀ ਜੀ। ਹੂੰ। ਜੀ ਜੀ। ਹੂੰ।
ਮੇਰੇ ਨਾਲ ਮਾਹੌਲ ਥੋੜ੍ਹਾ ਜਿਹਾ ਰਿਹਾ ਇਸ ਤਰ੍ਹਾਂ ਬਚਪਨ 'ਚ।
ਜੀ ਜੀ ਜੀ।
ਫਿਰ ਉਹਨਾਂ ਨੇ ਮੈਨੂੰ ਕੁਛ ਕਿਹਾ ਨਹੀਂ ਹੈਗਾ, ਕਿਉਂਕਿ ਸਮਾਂ ਹੀ ਨਹੀਂ ਤਾਂ ਸੀਗਾ ਇੰਨੇ ਮੇਰੇ ਡੈਡੀ ਕੋਲ, ਕਿਉਂਕਿ ਉਹ ਜੋਬ ਕਰਦੇ ਸੀਗੇ ਚੰਡੀਗੜ੍ਹ, ਉਹਨਾਂ ਕੋਲ ਘੱਟੇ ਟਾਈਮ ਸੀਗਾ, ਸਵੇਰੇ ਚੱਲ ਜਾਣਾ ਉਹਨਾਂ ਨੇ, ਸ਼ਾਮ ਨੂੰ ਆਉਣਾ।
ਹੂੰ। ਜੀ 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 ਜੀ।
ਇੰਨਾ ਸਮਾਂ ਸਾਡੇ ਕੋਲ ਬਥੇਰਾ ਹੁੰਦਾ ਤਾ ਪੰਛੀਆਂ ਲਈ, ਉਹਨਾਂ ਨੂੰ ਰੱਖਣ ਦਾ, ਸ਼ੌਂਕ ਪੂਰਾ ਕਰਨ ਦਾ।
ਹੂੰ। ਜੀ ਜੀ ਜੀ। ਹੂੰ।
ਫਿਰ ਕਾਫੀ ਸਮਾਂ ਰੱਖੇ ਸੀ ਬਚਪਨ 'ਚ ਕਬੂਤਰ, ਛੋਟੇ ਹੁੰਦੇ ਨੇ।
ਜੀ ਜੀ ਜੀ।
ਤੇ ਸਾਡੇ ਪਿੰਡ ਦੇ ਬਹੁਤ ਲੋਕ ਸਭ ਤੋਂ ਪਹਿਲਾਂ ਦੇ ਕਬੂਤਰਬਾਜ਼ ਹੈਗੇ ਸੀਗੇ ਪੁਰਾਣੇ।
ਹੂੰ ਜੀ
ਸਾਡਾ ਅੱਧਾ ਪਿੰਡ ਸੀਗਾ ਜਿਹੜਾ ਉਹ ਪਾਕਿਸਤਾਨ ਤੋਂ ਆਇਆ ਵਾ ਸੀਗਾ, 34 ਚੱਕ ਤੋਂ, ਕੋਈ 28 ਚੱਕ ਤੋਂ।
ਜੀ ਜੀ।
ਉਹ ਬਜ਼ੁਰਗ ਜਿਹੜੇ ਸੀਗੇ ਉਹਨਾਂ ਨਾਲ ਕਾਫੀ ਲਗਾਵ ਸੀਗਾ ਸਾਡਾ ਛੋਟੇ ਹੁੰਦੇ ਤੇ।
ਹੂੰ
ਸਾਰੇ ਪਿੰਡ ਨਾਲ ਹੀ ਬਹੁਤ ਪ੍ਰੇਮ ਤਾਂ, ਹੁਣ ਵੀ ਬਹੁਤ ਪ੍ਰੇਮ ਹੈ ਸਾਰੇ ਪਿੰਡ ਨਾਲ।
ਹੂੰ
ਕਦੇ ਕਦੇ ਅਸੀਂ ਜਾਂਦੇ ਹਾਂ ਉੱਥੇ ਵਾਪਸ ਪਿੰਡ, ਤੇ ਇੰਨਾ ਟਾਈਮ ਨਹੀਂ ਮਿਲਦਾ, ਚਲੋ ਕਈ ਵਾਰੀ ਰੁਝੇਵੇਂ ਵੀ ਇੰਨੇ ਹੁੰਦੇ।
ਜੀ ਜੀ ਜੀ। ਹੂੰ। ਤੇ ਬਿੱਟੂ ਬਾਈ ਜੀ, ਆਪਣਾ ਹੁਣ ਪਰਿਵਾਰ ਬਾਰੇ ਗੱਲ ਕਰੀਏ ਤਾਂ ਹੁਣ ਪਰਿਵਾਰ ਵਿੱਚ ਕਿੰਨੇ ਮੈਂਬਰ ਹੈ ਜੀ ਆਪਣੇ?
ਬਾਕੀ ਤਾਂ ਮੈਂਬਰ ਤਾਂ ਅਸੀਂ 6 ਸੀਗੇ, ਤੇ ਇੱਕ ਭਰਾ ਤੇ ਸਿਸਟਰ ਸਾਡੀ ਵਿਆਹੇ ਹੋਏ, ਦੋ ਅਸੀਂ ਹੈਗੇ, ਤੇ ਮੰਮੀ ਡੈਡੀ ਸਾਡੇ ਕੋਲ ਰੋਪੜ ਹੀ ਰਹਿੰਦੇ ਉੱਥੇ।
ਜੀ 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 ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ। ਤੇ ਪਿਤਾ ਜੀ ਹੁਣ ਪਿੱਛੇ ਦੇ ਪੰਛੀ ਉਹੀ ਸਾਂਭਦੇ, ਉਹਨਾਂ ਨੂੰ ਸ਼ੌਂਕ ਕਾਫੀ ਪੈ ਗਿਆ।
ਹੂੰ ਜੀ ਜੀ ਜੀ।
ਪਹਿਲਾਂ ਤਾਂ ਹੈ ਨਹੀਂ ਤਾਂ, ਪਹਿਲਾਂ ਉਹਨਾਂ ਨੂੰ ਪਸ਼ੂ ਰੱਖਣ ਦਾ ਬਹੁਤ ਸ਼ੌਂਕ ਤਾ, ਮੱਝਾਂ ਇੱਧਰੋਂ ਬਠਿੰਡੇ ਕੰਨੀ ਤੋਂ ਲਿਆਂਦੇ ਸੀਗੇ, ਤੇ ਫਿਰ ਉਹ ਉਹਨਾਂ ਨੂੰ ਸਾਂਭ ਨਹੀਂ ਤੇ ਹੁੰਦੇ, ਤੇ ਹੁਣ ਪੰਛੀਆਂ ਬਾਰੇ ਕਾਫੀ ਪ੍ਰੇਮ ਹੋ ਗਿਆ ਉਹਨਾਂ ਨੂੰ, ਹੁਣ ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਜੀ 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 ਜੀ।
ਹਾਂਜੀ
ਜਿਵੇਂ ਹੁਣ ਮੈਂ ਅਗਲਾ ਮੇਰਾ ਸਵਾਲ ਇਹੀ ਸੀਗਾ ਕਿ ਤੁਹਾਨੂੰ ਇਹ ਸ਼ੌਕ ਕਦੋਂ ਤੋਂ ਪਿਆ, ਪਰ ਤੁਸੀਂ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ।
ਹਾਂਜੀ, ਕਿਉਂਕਿ ਹਾਂਜੀ ਜਿੰਨੇ ਵੀ ਹੁਣ ਤੁਸੀਂ ਨਾਮਵਰ ਕਬੂਤਰਬਾਜ਼ਾਂ ਨੂੰ ਮਿਲਦੇ ਹੀ ਹੈ, ਕਿੰਨਾ ਹੁਣ ਤੁਹਾਡਾ ਚੈਨਲ ਹੈ ਜਿਹੜਾ ਕਾਫੀ ਲੋਕਪ੍ਰਿਯ ਹੋ ਗਿਆ ਹੈ ਨਾ ਜੀ, ਉਹਦੇ ਕਰਕੇ ਜਿੰਨੇ ਵੀ ਸਟਾਰ ਹੈ ਉਹ ਸਾਰੇ ਹੀ ਕਹਿਣਗੇ ਸਾਨੂੰ ਬਚਪਨ ਤੋਂ ਸ਼ੌਂਕ ਹੈ, ਤੇ ਸਾਡੇ ਘਰ ਦੇ ਉਹ ਸਹਿਮਤ ਨਹੀਂ।
ਪਰ ਜੀ ਜੀ ਜੀ। ਜੀ ਜੀ। ਹੂੰ
ਤੇ ਮੇਰੇ ਨਾਲ ਵੀ ਇਦਾਂ ਹੋਇਆ ਥੋੜਾ ਸਮਾਂ, ਫਿਰ ਨਹੀਂ ਹੋਇਆ।
ਜੀ ਜੀ। ਬਸ ਕੋਈ ਇਦਾਂ ਦਾ ਵਾਕਿਆ ਦੱਸੋ ਵੀ ਜਿਹੜਾ ਤੁਹਾਨੂੰ ਅੱਜ ਵੀ ਉਹ ਵਾਕਿਆ ਯਾਦ ਆ ਤੁਹਾਨੂੰ, ਉਹ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
ਉਹ ਐਵੇਂ ਕਿਆ ਹੋਇਆ, ਸਾਡੇ ਨਾ ਨੇੜੇ ਪਿੰਡ ਇੱਕ ਨੜਿਆਲੀ ਪੈਂਦਾ, ਅਸੀਂ ਉੱਥੇ, ਹੁਣ ਤਾਂ ਉਹ ਬੰਦੇ ਬਾਹਰ ਅਮਰੀਕਾ ਅਮੂਰਕਾ ਪਤਾ ਨਹੀਂ ਸ਼ਾਇਦ ਹੋਰ ਕਿਸੇ ਦੇਸ਼ ਹੈ।
ਜੀ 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 ਜੀ।
ਸਾਨੂੰ ਸ਼ੌਂਕ ਸੀਗਾ, ਅਸੀਂ ਉੱਥੋਂ ਜੋੜਾ ਲਿਆਏ, ਮਿੱਤੀ ਉਹਦਾ ਨਾਂ ਹੈ ਨੰਡਿਆਲੀ ਤੋਂ।
ਹੂੰ ਠੀਕ ਹੈ ਜੀ।
ਹੋਰ ਵੀ ਬਹੁਤ ਸੀਗੇ ਇਸ ਤਰ੍ਹਾਂ ਬੰਦੇ ਸਾਡੇ ਇਲਾਕੇ ਦੇ ਕਾਫੀ ਮਸ਼ਹੂਰ, ਜਿਵੇਂ ਹੁਣ ਆਨੰਦਪੁਰੀ ਕਰਨੈਲ ਹੋ ਗਿਆ ਜੀ, ਸੋਤਲ ਵਾਲਾ ਜੀਤ ਹੋ ਗਏ, ਤੇ ਇੱਕ ਕਸੁੰਬੜੀ ਤੋਂ ਨੂਪੀ ਸੀਗੇ, ਉਹ ਪੁਰਾਣੇ ਬਜ਼ੁਰਗ ਹੋ ਗਏ।
ਹੂੰ ਜੀ ਜੀ। ਹੂੰ ਜੀ ਜੀ।
ਉਹ ਅਸੀਂ ਇੱਕ ਜੋੜਾ ਉੱਥੋਂ ਲਿਆਏ, ਅਸੀਂ ਨਾ ਉਹਦੇ ਪੈਰ ਬੰਨ੍ਹ ਕੇ ਫੰਗ ਭਰ ਕੇ ਕੋਠੇ 'ਤੇ ਛੱਡਤੇ ਪਿੱਛੇ ਨੂੰ ਚੜ੍ਹ ਕੇ, ਤੇ ਘਰਾਂ ਰੌਲਾ ਪਾਤਾ ਵੀ ਆਪਣੇ ਘਰ ਪਰ ਛੱਤ ਪਰ ਕਬੂਤਰ ਗਿਰ ਗਿਆ ਕੇ।
ਹੂੰ ਹੂੰ
ਉਹ ਅਸੀਂ ਉਹ ਰੱਖ ਲਏ ਥੋੜ੍ਹੇ ਦਿਨ, ਤੇ ਉਹਨਾਂ ਨੂੰ ਸਾਡੇ ਘਰ ਦਾ ਉਹ ਹੋ ਗਈ ਹੈ ਨਾ ਜੀ, ਉਹਨੂੰ ਲੱਗਣਾ ਹੀ ਸੀਗਾ।
ਠੀਕ ਹੈ ਜੀ। ਹਾਂ। ਹਾਂਜੀ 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 ਹਾਂਜੀ
ਉਹ ਹੌਲੀ ਹੌਲੀ ਚਲੋ ਦਾਣੇ ਦੂਣੇ ਪਾਉਣੇ ਸ਼ੁਰੂ ਕਰਤੇ।
ਹਾਂਜੀ।
ਕੁਛ ਸਮਾਂ ਤਾਂ ਮਤਲਬ ਚੋਰੀਓਂ ਰੱਖੇ, ਫਿਰ ਉਹਨਾਂ ਵਾਸਤੇ ਖੁੱਡਾ ਬਣਾ ਲਿਆ ਇੱਕ ਵਧੀਆ ਜਿਹਾ।
ਹੂੰ ਹੂੰ ਹੂੰ।
ਉਹ ਖੁੱਡਾ ਟਾਕੀ ਲਾਉਣੇ ਤੇ ਰਹਿ ਗਈ 8-10 ਕਬੂਤਰਾਂ ਨੂੰ।
ਅੱਛਾ ਜੀ। ਜੀ
ਉਹ ਅਸੀਂ ਐਵੇਂ ਟੀਨ ਜੀ ਰੱਖਤੀ, ਉਹ ਕੁਛ ਕਬੂਤਰ ਬਿੱਲੀ ਖਾ ਗਈ।
ਜੀ।
ਉੱਥੋਂ ਫਿਰ ਮਨ ਕਾਫੀ ਦੁਖੀ ਹੋ ਗਿਆ ਵੀ ਹੁਣ ਰੱਖਣੇ ਨਹੀਂ ਹੈਗੇ, ਸ਼ੌਂਕ ਛੱਡ ਦੇਣਾ ਹੈ।
ਹੂੰ ਹੂੰ
ਫਿਰ ਅਗਲੇ ਸਾਲ ਛੁੱਟੀਆਂ ਹੋ ਗਈਆਂ, ਮੈਨੂੰ ਲੱਗਦਾ ਸ਼ਾਇਦ ਛੇਵੀਂ ਸੱਤਵੀਂ ਛੇਵੀਂ ਕੁ ਸੀਗੇ ਅਸੀਂ, ਛੇਵੀਂ 'ਚ ਹੋਏ ਸੀਗੇ, ਚੁੰਨੀ ਚੁੰਨੀ ਸਕੂਲ ਜਾਣ ਲੱਗੇ ਤੇ।
ਜੀ ਜੀ। ਹੂੰ ਜੀ ਜੀ
ਉੱਥੋਂ ਫਿਰ ਸਾਨੂੰ ਇੱਕ ਬਾਈ ਮਿੰਟਾ ਸਾਡੇ ਪਿੰਡ ਦਾ, ਉਹਨੇ ਸ਼ੌਂਕ ਪਾਤਾ। ਸਾਡੇ ਇੱਕ ਹੋਰ ਸੀਗੇ ਸਾਡੇ ਪਿੰਡ ਦੇ ਕਈ ਬੰਦੇ, ਹੁਣ ਤਾਂ ਉਹ ਕਾਫੀ ਉਮਰ ਦੇ ਹੋ ਗਏ, ਉਹਨਾਂ 'ਚ ਇੱਕ ਦੋ ਸ਼ਾਇਦ ਬੰਦੇ ਨਹੀਂ ਵੀ ਰਹੇ ਸੰਸਾਰ 'ਚ।
ਜੀ ਜੀ। ਹੂੰ।
ਫਿਰ ਉਹਨਾਂ ਨੇ ਸ਼ੌਂਕ ਪਾਤਾ, ਫਿਰ ਉਹ ਰੱਖ ਲਏ, ਫਿਰ ਪੱਕੇ ਹੀ ਰੱਖ ਲਏ।
ਅੱਛਾ ਜੀ।
ਫਿਰ ਛੋਟੇ ਜਿਹੇ ਹੁੰਦੇ ਨੇ ਹੀ ਰੱਖ ਲਏ, ਬਸ ਘਰਾਂ ਖੁੱਡੇ ਪਾ ਲਏ।
ਜੀ ਜੀ।
ਫਿਰ ਥੱਲੇ ਪਾ ਲਏ ਖੁੱਡੇ। ਤੇ ਘਰਦੇ ਫਿਰ ਕੁਛ ਨਹੀਂ ਕਹਿੰਦੇ ਸੀਗੇ, ਪਿਤਾ ਜੀ ਕਹਿੰਦੇ ਚੱਲ ਕੋਈ ਗੱਲ ਨਹੀਂ।
ਜੀ ਜੀ ਜੀ।
ਮੰਮੀ ਨੇ ਸਾਡੀ ਨੇ ਥੋੜ੍ਹੀ ਜ਼ਿਆਦਾ ਸਪੋਰਟ ਕਰਤੀ ਸਾਨੂੰ। ਉਹ ਕਹਿੰਦੀ ਵੀ ਚੱਲ ਘਰਾਂ ਹੀ ਰਹਿੰਦੇ ਆ, ਸ਼ੌਂਕ ਹੈ, ਕਰ ਲੈਣ ਦੇ ਪੂਰਾ।
ਜੀ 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 ਜੀ।
ਹੁਣ ਵੀ ਮੰਮੀ ਸਾਡੇ ਕਾਫੀ ਸਪੋਰਟ ਕਰਦੇ ਆ, ਪਿਤਾ ਜੀ ਵੀ ਕਰਦੇ ਆ।
ਜੀ ਜੀ।
ਹੁਣ ਤਾਂ ਅਸੀਂ ਬਹੁਤ ਵਧੀਆ ਉਹਨਾਂ ਵਾਸਤੇ ਘਰ ਪਾਏ ਹੋਏ ਖੁੱਡੇ, ਜਾਲ ਜੂਲ ਲਾਏ ਹੋਏ ਆ।
ਜੀ ਜੀ ਜੀ।
ਕਈ ਵਾਰੀ ਅਸੀਂ ਬਾਜ਼ੀਆਂ ਬੂਜੀਆਂ ਤੇ ਹੁੰਨੇ ਆ ਪਿੱਛੇ, ਤੇ ਫਿਰ ਪਿਤਾ ਜੀ ਸਾਂਭਦੇ ਆ, ਮੰਮੀ ਸਾਂਭ ਲੈਂਦੇ ਆ, ਉਹ ਵੀ ਦਾਣਾ ਪਾਣੀ ਦੇਖ ਲੈਂਦੇ ਆ।
ਜੀ ਜੀ।
ਤੇ
ਬਿੱਟੂ ਬਾਈ ਜੀ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਆਪਾਂ ਕਹਿ ਦਈਏ ਵੀ ਮੁਕਾਬਲੇ ਤੌਰ ਤੇ ਬਾਜ਼ੀਆਂ ਛੱਡਦਿਆਂ ਨੂੰ ਕਿੰਨੇ ਕੁ ਸਾਲ ਹੋ ਗਏ ਆ ਜੀ?
ਬਹੁਤ ਸਾਲ, ਬਚਪਨ ਤੋਂ ਹੀ।
ਜੀ।
ਮੈਨੂੰ ਲੱਗਦੀ ਜਦ 50 ਕੁ 100 ਕੁ ਰੁਪਏ ਬਾਜੀ ਹੁੰਦੀ ਸੀ।
ਠੀਕ ਹੈ ਜੀ।
ਤੇ ਅਸੀਂ ਹੁਣ ਤਾਂ ਸਾਡੇ ਨਾਲ ਦੇ ਮੇਰੇ ਕੁਝ ਬੰਦੇ, ਇੱਕ ਮੁੰਡਾ ਘੋਲੀ, ਉਹ ਗੁਰਿੰਦਰ ਇਟਲੀ ਬੈਠਾ ਏ, ਸਾਰੇ ਸਭ ਕਿਤੇ ਸੈੱਟ ਹੋ ਗਏ ਆਪਣੇ ਆਪਣੇ ਹਨਾ ਪਰਿਵਾਰ 'ਚ, ਬੱਚੇ ਹੋ ਗਏ ਉਹਨਾਂ ਪਾ ਵਿਆਹੇ ਗਏ, ਸ਼ਾਦੀ ਹੋ ਗਈ, ਸਭ ਦੀ ਹੋ ਗਈ ਤਕਰੀਬਨ।
ਜੀ ਜੀ ਜੀ।
ਤੇ ਹੌਲੀ ਹੌਲੀ ਫਿਰ ਦੋਸਤ ਵੱਧ ਗਏ ਪਿੰਡ ਚੋਂ ਹੀ ਮੁੰਡੇ, 6-7 ਜਣੇ ਇਕੱਠੇ ਹੋ ਗਏ, ਅਸੀਂ ਇੱਕੋ ਜਗ੍ਹਾ ਕਬੂਤਰ ਰੱਖ ਲਏ।
ਜੀ ਜੀ।
ਸਾਨੂੰ ਸੌਖਾ ਹੋ ਗਿਆ ਬਾਜ਼ੀਆਂ ਜਾਣਾ, 50-50 ਰੁਪਏ ਪਾ ਕੇ ਬਾਜੀ ਚੱਲ ਜਾਂਦੇ। ਤੇ ਫਿਰ ਕੁਝ ਬਾਜ਼ੀਆਂ ਅਸੀਂ ਜਿੱਤੀਆਂ, ਬਹੁਤ ਜਿੱਤੀਆਂ, ਬਹੁਤ ਜਿੱਤੀਆਂ ਬਾਜ਼ੀਆਂ ਸਾਡੇ ਪਾ ਕੁਛ ਇੱਕ।
ਜੀ ਜੀ। ਬਿੱਟੂ ਬਾਈ ਨੂੰ ਉਹ ਪਹਿਲੀ ਬਾਜੀ ਯਾਦ ਆ ਜਿੱਥੇ ਉਹਨਾਂ ਨੇ ਮੁਕਾਬਲੇ ਦੇ ਤੌਰ ਤੇ ਕਬੂਤਰ ਉਡਾਇਆ ਸੀਗਾ? ਉਹ ਕੋਈ ਬਾਜੀ ਯਾਦ ਆ ਤੁਹਾਨੂੰ, ਪਹਿਲੀ ਬਾਜੀ ਜਿਹੜੀ ਜਿੱਥੇ ਤੁਸੀਂ, ਜਿਵੇਂ ਆਪਾਂ ਘਰ ਦੇ ਵਿੱਚ ਆਪਾਂ ਕਬੂਤਰ ਉਡਾਉਂਦੇ ਸੀਗੇ ਜਾਂ ਪਿੰਡ ਵਿੱਚ ਉਡਾਉਂਦੇ ਸੀ, ਪਰ ਕਿਤੇ ਬਾਹਰ ਜਾ ਕੇ ਮੁਕਾਬਲਾ ਕਰਨਾ ਹੋਰ ਕਬੂਤਰਾਂ ਦੇ ਨਾਲ, ਉਹ ਪਹਿਲਾ ਮੁਕਾਬਲਾ ਤੁਹਾਨੂੰ ਯਾਦ ਹੈ ਜੀ?
ਹਾਂਜੀ, ਕਈ ਐਸੇ ਮੁਕਾਬਲੇ ਥੇ ਜਿਨ੍ਹਾਂ ਵਿੱਚ ਸਾਡਾ ਕਾਫੀ ਰੁਝਾਨ ਵਧੀਆ ਰਿਹਾ।
ਜੀ।
ਤੇ ਸਾਡੇ ਇਲਾਕੇ 'ਚ ਮੁੰਡੇ ਕਾਫੀ ਮਸ਼ਹੂਰ ਤੇ ਇੱਕ ਮਹੱਲਾ ਕੇਲ ਤੋਂ ਹੈ, ਉਹਦਾ ਵੀ ਕਾਫੀ ਨਾਂ ਸੀਗਾ ਉਹਨਾਂ ਸਮੇਂ 'ਚ। ਇੱਕ ਸੈਂਪਲੇ ਤੋਂ ਕਾਲਾ ਸੀ ਤੇ ਇੱਕ ਬਾਈ ਭੂਰਾ ਸੀਗਾ ਸੈਂਪਲੀ ਤੋਂ, ਤੇ ਉਹਦੇ ਨਾਲ ਵੀ ਮੇਰਾ ਕਾਫੀ ਪ੍ਰੇਮ ਰਿਹਾ, ਹੁਣ ਵੀ ਹੈ ਉਹਨਾਂ ਨਾਲ, ਕਦੇ ਕਦੇ ਮੈਨੂੰ ਮਿਲਦੇ ਰਹਿੰਦੇ ਆ ਉਹ।
ਜੀ ਜੀ। ਜੀ।
ਤੇ ਸਾਡੀ ਜਿਹੜੀ ਦੋਸਤੀ ਪੈ ਗਈ ਫਿਰ ਉਹ ਬਾਅਦ 'ਚ ਸੈਂਪਲੇ ਵਾਲੇ ਕਾਲੇ ਨਾਲ, ਉਹਦੇ ਨਾਲ ਪੈ ਗਈ, ਸੇਵਕ ਨਾਲ, ਤੇ ਇੱਕ ਮੁੰਡਾ ਰਪਾਲੇ ਤੋਂ ਡਾਕਟਰ ਹੈ, ਉਹਦੇ ਨਾਲ ਵੀ ਰਹੀ।
ਜੀ। ਜੀ।
ਫਿਰ ਅਸੀਂ ਇਕੱਠੇ ਬਾਹਰ ਬਾਜ਼ੀਆਂ ਛੱਡਣ ਲੱਗ ਗਏ।
ਹੂੰ ਹੂੰ।
ਤੇ ਅਸੀਂ ਸਭ ਤੋਂ ਪਹਿਲੀ ਜਿਹੜੀ ਬਾਜੀ ਸੀਗੀ ਜਿੱਤੀ ਬਚਪਨ 'ਚ, ਜਿਹੜੀ ਛੋਟੇ ਉਮਰ 'ਚ, ਉਹ ਅਸੀਂ ਬਾਸੀਆਂ ਜਿੱਤੀ ਸੀਗੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਕਾਫੀ ਛੋਟੇ ਸੀ ਤੇ ਅਸੀਂ ਉਹ ਉਸ ਟਾਈਮ ਉਸ ਕਬੂਤਰ ਨੂੰ ਅਸੀਂ ਸਾਈਕਲ ਵਾਲੀ ਮੁਰਲੀ ਟੋਕਰੀ 'ਚ ਪਾ ਕੇ ਲੈ ਕੇ ਗਏ ਤੇ ਮਤਲਬ ਇਸ ਤਰੀਕੇ ਨਾਲ, ਜਾਣੀ ਕਿ ਜਾਂ ਪਿੰਜਰੇ ਹੁੰਦੇ ਤੇ ਉਸ ਟਾਈਮ ਨਾ ਸਾਂਭ ਦਾ ਕੋਈ ਪਤਾ ਤਾਂ।
ਹੂੰ। ਅੱਛਾ ਜੀ। ਹੂੰ।
ਉਹ ਸਾਡੀ ਕਬੂਤਰੀ ਉੱਥੇ 4800 ਕੱਲੀ ਹੋ ਰਹੀ ਸੀਗੀ।
ਜੀ ਜੀ।
ਉੱਥੇ ਛੋਟੇ ਸੀ ਅਸੀਂ, ਕਈ ਬੰਦਿਆਂ ਨੇ ਉੱਥੇ ਸਾਨੂੰ, ਹੁਣ ਤਾਂ ਸ਼ਾਇਦ ਪਤਾ ਨਹੀਂ ਉਹ ਸੰਸਾਰ 'ਚ ਹੋਣਗੇ ਬੰਦੇ ਨਹੀਂ। ਇੱਕ ਉਹਨਾਂ 'ਚ ਸੈਂਪਲ ਉੱਥੇ ਤੋਂ ਸੀਗਾ, ਬਾਸੀਆਂ ਤੋਂ ਹੀ ਸੀਗਾ, ਬਿਜਲੀ 'ਚ ਸੀਗਾ, ਉਹਦਾ ਨਾਂ ਕੁਲਵੰਤ।
ਜੀ ਜੀ। ਜੀ ਜੀ।
ਇੱਕ ਉੱਥੋਂ ਸੀਗੇ ਮੱਛੜੀ ਤੋਂ ਹਰਬੰਸ, ਉਹਨਾਂ ਨੇ ਮੈਨੂੰ ਗੋਦੀ ਚੱਕ ਲਿਆ ਸੀਗਾ ਵੀ ਇੱਕ ਛੋਟੇ ਜਿਹੇ ਬੱਚੇ ਦਾ ਕਬੂਤਰ ਜਿੱਤਿਆ।
ਅੱਛਾ ਜੀ। ਜਿੱਤਿਆ।
ਫਿਰ ਸਾਡੇ ਘਰਦਿਆਂ ਨੂੰ ਸ਼ੌਂਕ ਵੱਧ ਗਿਆ, ਲਾਗਦੇ ਨੂੰ ਵੱਧ ਗਿਆ।
ਹਾਂ ਹਾਂ।
ਫਿਰ ਲਾਗਦੇ ਕਈ ਮੁੰਡੇ ਹੋਰ ਮੇਰੇ ਛੋਟੇ ਮੁੰਡੇ, ਉਹ ਮੇਰੇ ਸ਼ਾਗਿਰਦੇ ਬਣ ਗਏ।
ਜੀ ਜੀ। ਹਾਂ।
ਫਿਰ ਅਸੀਂ ਬਾਜ਼ੀਆਂ ਹੋਰ ਜਾਣ ਲੱਗੇ। ਫਿਰ ਬਾਸੀਆਂ ਤੋਂ ਬਾਅਦ ਫਿਰ ਅਸੀਂ
ਜਿਹੜਾ ਤੁਸੀਂ ਉੱਥੇ ਥੋੜੀ ਗੱਲ ਟੋਕਦੇ ਹਾਂ, ਮਾਫੀ ਚਾਹੁੰਦਾ ਤੁਹਾਡੇ ਕੋਲੋਂ ਮੈਂ।
ਹਾਂਜੀ,
ਜਿਹੜਾ ਤੁਸੀਂ ਉੱਥੇ ਬਾਜੀ ਜਿੱਤੇ ਸੀ, ਉਹਦੇ ਵਿੱਚ ਇਨਾਮ ਕੀ ਸੀਗਾ ਰੱਖਿਆ ਗਿਆ?
ਪੈਸੇ ਪੂਸੇ ਹੀ ਸੀਗੇ ਜਦ ਤਾਂ, ਥੋੜ੍ਹੇ ਥੋੜ੍ਹੇ ਪੈਸੇ ਹੁੰਦੇ ਤੇ ਮੈਨੂੰ ਲੱਗਦੀ ਸ਼ਾਇਦ ਉਸ ਟਾਈਮ 150 ਰੁਪਏ ਐਂਟਰੀ ਸੀਗੀ ਸ਼ਾਇਦ, ਹਾਂ 150 100 ਜਦ ਇਹੀ ਹੁੰਦੀ ਤੀ।
ਕਿੰਨੇ ਕੁ ਸੀ ਉਦੋਂ ਜੀ? ਕਿੰਨੇ ਕੁ ਸੀ? 150, ਠੀਕ ਹੈ। ਹੂੰ ਹੂੰ।
ਤੇ ਪਹਿਲੀ ਵਾਰ ਜਦ ਬਹੁਤ ਸਾਲ ਪਹਿਲਾਂ ਫਿਰ ਇੱਕ ਬਾਜੀ ਹੋਰ ਖੇਡੀ ਅਸੀਂ, ਤੇ ਉਹਦੇ ਵਿੱਚ 500 ਐਂਟਰੀ ਸੀਗੀ ਤੇ ਅਸੀਂ ਅੱਜ ਵੀ ਉਹ ਕਬੂਤਰ ਦਾ ਨਾਂ 500 ਵਾਲਾ ਹੀ ਰੱਖਿਆ ਵਾ।
ਜੀ। ਜੀ। ਹੂੰ।
ਬਹੁਤ ਬੰਦੇ ਦੇ ਪੈਸੇ ਇਕੱਠੇ ਕਰਕੇ ਐਂਟਰੀ ਪਾਈ ਤੀ।
ਜੀ ਜੀ।
ਤੇ ਕੁਝ ਕਬੂਤਰ ਐਸੇ ਆ ਹੁਣ ਵੀ ਬੈਠੇ ਆ ਆਪਣੇ ਕੋਲ, ਜਿਨ੍ਹਾਂ ਨੂੰ ਅਸੀਂ ਕਾਫੀ ਬਾਜ਼ੀਆਂ ਉਹਨਾਂ ਨੇ ਜਿੱਤੀਆਂ। ਰਿਕਾਰਡ ਵੈਸੇ ਬਹੁਤ ਲੋਕਾਂ ਦਾ ਹੈਗਾ ਆਪਣੇ ਪੁਰਾਣੇ ਕਬੂਤਰਬਾਜ਼ਾਂ ਦਾ, ਜਿਹੜੇ ਹੁਣ ਜਿਉਂਦੇ ਵੀ ਹੈ ਜਾਂ ਨਹੀਂ ਵੀ ਸੰਸਾਰ 'ਚ, ਵੀ ਸਾਡੇ ਨੇ 9 ਬਾਜ਼ੀਆਂ ਜਿੱਤੀਆਂ, ਸਾਡੇ ਨੇ 10 ਜਿੱਤੀਆਂ।
ਹੂੰ। ਜੀ ਜੀ। ਹੂੰ। ਜੀ ਜੀ।
ਮੇਰੇ ਪਾਸ ਅੱਜ ਵੀ ਉਹ ਕਬੂਤਰ ਬੈਠਾ ਏ, ਬਹਿਲਾਂ ਦੇ ਇਲਾਕੇ 'ਚ ਲੋਕਾਂ ਨੂੰ ਪਤਾ ਹੋਊਗਾ ਵੀ ਉਹਨੇ ਘਰ ਭਰੀ 11 ਬਾਜ਼ੀਆਂ ਜਿੱਤੀਆਂ ਸੀਗੀ, ਘਰ ਦੇ ਘਰ ਭਰੀ ਛੱਤ ਪਰ ਆਪਣੀ ਪਰ।
ਜੀ ਜੀ। ਠੀਕ ਹੈ ਜੀ।
ਜਦ ਅਸੀਂ ਬਾਜ਼ੀਆਂ ਕਰਾਉਂਦੇ ਤੇ ਸਾਲ 'ਚ 2 ਜਾਂ 3 ਕਰਾਉਂਦੇ ਤੇ।
ਹੂੰ।
ਤੇ ਹੁਣ ਵੀ ਉਹ ਨਸਲ ਹੈ ਆਪਣੇ ਪਾਸ। ਇਹਨੂੰ ਉਹਦਾ ਵੈਸੇ ਹੀ ਨਾਂ ਰੱਖਤਾ ਸੀਗਾ ਅਮਲੀ, ਕਿਉਂਕਿ ਜਦ ਤਾਂ ਅੰਟੀਨੇ ਬੜੇ ਬੜੇ ਹੁੰਦੇ ਸੀਗੇ ਪਿੰਡਾਂ 'ਚ, ਬਹੁਤ ਬੜੇ ਬੜੇ ਅੰਟੀਨੇ ਹੁੰਦੇ ਤੇ।
ਹਾਂ, ਠੀਕ ਹੈ ਜੀ। ਜੀ ਜੀ। ਹੂੰ।
ਤੇ ਉਹ ਸਾਡੇ ਲਾਗ ਦੇ ਘਰ ਸੀਗਾ, ਉਹਨਾਂ ਨੇ ਬਹੁਤ ਬੜਾ ਅੰਟੀਨਾ ਲਾਇਆ ਹੁੰਦਾ ਤਾ।
ਅੱਛਾ ਜੀ।
ਤੇ ਸਾਨੂੰ ਇਹ ਸੀਗਾ ਵੀ ਇਹਨੇ ਅੰਟੀਨੇ ਬਹਿ ਜਾਣਾ 2-3 ਘੰਟੇ ਲਾ ਕੇ।
ਹੂੰ ਹੂੰ।
ਅਸੀਂ ਉਹਨਾਂ ਨੂੰ ਬੇਨਤੀ ਬੂਨਤੀ ਕਰਨੀ ਵੀ ਚਾਚਾ ਜੀ ਤੁਸੀਂ ਅੰਟੀਨਾ ਤਾਰ ਦਿਓ ਜਿੱਦਣ ਬਾਜੀ ਹੈ।
ਜੀ ਜੀ। ਹਾਂ।
ਉਹਨੇ ਤਾਰ ਦੇਣਾ, ਚਲੋ ਅਸੀਂ ਬਾਜੀ ਜਿੱਤਣ ਲੱਗ ਗਏ।
ਜੀ ਜੀ। ਹੂੰ।
ਇੱਕ ਬਾਜੀ ਅਸੀਂ ਹੋਰ ਇੱਕ ਖੇਡੀ ਬਹੁਤ ਚੰਗੀ, ਸਾਡੇ ਪਿੰਡੇ ਸੀ।
ਜੀ। ਜੀ ਜੀ।
ਇੱਕ ਦਿਨ ਬਾਰਿਸ਼ ਹੋ ਗਈ ਪਹਿਲਾਂ, ਉਹ ਪੰਛੀ ਸਾਡੇ ਕੋਲ ਤੇ ਉੜ ਗਈ।
ਠੀਕ ਹੈ ਜੀ। ਹੂੰ ਹੂੰ।
ਉਹ ਚੀਨੀ ਮਦੀਨ ਸੀਗੀ ਪੀਲੀਆਂ ਅੱਖਾਂ ਦੀ, ਉਹ ਸੈਂਪਲੀ ਤੱਕ ਚੱਲ ਗਈ ਤੇ ਉੱਥੋਂ ਵਾਪਸ ਮੁੜੇ।
ਜੀ ਜੀ। ਜੀ। ਜੀ।
ਦੂਏ ਦਿਨ ਉਹ ਫੇਰ ਅਸੀਂ ਬਾਜੀ ਛੱਡੀ ਉਵੇਂ ਹੀ, ਜਦ ਸਾਨੂੰ ਇੰਨਾ ਸਾਂਭਣ ਸੁੰਭਣ ਦਾ ਨਹੀਂ ਗਿਆਨ ਸੀ।
ਹੂੰ ਹੂੰ। ਹੂੰ ਹੂੰ।
ਉਸ ਤੋਂ ਬਾਅਦ ਫਿਰ ਹੋਰ ਬਹੁਤ ਬਾਜ਼ੀਆਂ, ਸੈਂਪਲੇ ਜਿੱਤ ਗਏ ਅਸੀਂ, ਰਾਮਪੁਰ ਜਿੱਤ ਗਏ, ਮਨਹੇੜੇ ਜਿੱਤ ਗਏ, ਰਪਾਲਹੇੜੀ ਜਿੱਤ ਗਏ, ਘੇਲ ਜਿੱਤ ਗਏ ਤੇ ਪਮੌਰ ਵੀ ਜਿੱਤ ਗਏ ਤੇ ਇੱਕ ਵਾਰ।
ਹੂੰ। ਜੀ ਜੀ। ਜੀ ਜੀ।
ਫਿਰ ਥੋੜ੍ਹਾ ਜਿਹਾ ਫਿਰ ਰੁਝਾਨ ਉੱਧਰ ਨੂੰ ਵੱਧ ਗਿਆ ਮੋਰਿੰਡੇ ਕਨੀ ਨੂੰ, ਮੋਰਿੰਡੇ ਕਨੀ ਬਾਜ਼ੀਆਂ ਖੇਡਣ ਲੱਗ ਗਏ।
ਹੂੰ। ਜੀ।
ਫਿਰ ਇੱਕ ਬਾਜੀ ਹੋਰ ਸਾਡੇ ਜ਼ਿਹਨ 'ਚ ਆਉਂਦੀ ਹੈ ਵੀ ਉਹ ਜ਼ਿਆਦਾ ਵਧੀਆ ਸੀਗੀ ਰਹੀ, ਜਿੱਥੇ ਸਾਨੂੰ ਜ਼ਿਆਦਾ ਇਨਾਮ ਆਇਆ ਸੀਗਾ, ਜ਼ਿਆਦਾ ਸਾਡਾ ਜ਼ਿਆਦਾ ਮਤਲਬ ਕਾਫੀ ਜ਼ਿਆਦਾ ਉੱਡ ਗਿਆ ਸੀਗਾ ਕਬੂਤਰ।
ਜੀ। ਜੀ ਜੀ ਜੀ।
ਉਹ ਅਸੀਂ ਬਾਜੀ ਖੇਡੀ ਸੀਗੀ ਗੜਾਂਗਾਂ ਦੇ ਕੋਲ ਪਿੰਡ ਪੈਂਦਾ ਇੱਕ ਰੋੜਾ ਬੱਤਾ, ਰੋੜਾ ਮੇਜਰ ਦਾ ਪਿੰਡ।
ਜੀ। ਜੀ।
ਉੱਥੇ ਬਹੁਤ ਕਬੂਤਰਬਾਜ਼ਾਂ ਦੇ ਕਬੂਤਰ ਟੋਬੇ 'ਚ ਵੜ ਵੜ ਕੇ ਨਿਕਲ ਗਏ।
ਹੂੰ।
ਬੜੀ ਪੁਰਾਣੀ ਗੱਲ ਹੈ ਇਹ, ਹੁਣ ਤਾਂ ਸ਼ਾਇਦ ਮੇਜਰ ਸਾਨੂੰ ਜਾਣਦਾ ਜਾਂ ਨਹੀਂ ਜਾਣਦਾ ਪਤਾ ਨਹੀਂ, ਦੇਰ ਹੋ ਗਈ।
ਜੀ। ਜੀ।
ਸਾਨੂੰ ਉੱਥੇ ਬਾਈ ਆਨੰਦਪੁਰੀ ਕਰਨੈਲ ਲੈ ਕੇ ਗਿਆ ਸੀਗਾ।
ਹੂੰ।
ਉਹ ਬਾਜੀ ਸਾਡੇ ਬਹੁਤ ਜ਼ਿਆਦਾ ਦਿਮਾਗ 'ਚ ਰਹਿੰਦੀ ਹੈ, ਕਿਉਂਕਿ ਉੱਥੇ ਅਸੀਂ ਲਾਸਟ ਵਿੱਚ ਕਬੂਤਰ ਅਸੀਂ ਆਪਣੀ ਢਾਂਗੀ 'ਤੇ ਧਾਰਿਆ ਸੀਗਾ, ਨੀਲੀ ਢਾਂਗੀ 'ਤੇ, ਗੋਲ ਢਾਂਗੀ 'ਤੇ।
ਜੀ।
ਉਹ ਤੋਂ ਬਾਅਦ ਸਾਡਾ ਬਹੁਤਾ ਰੁਝਾਨ ਵੱਧ ਗਿਆ ਤੇ ਇੱਕ ਉੱਥੋਂ ਹੀ ਕਬੂਤਰ ਸਾਡਾ ਭੱਜ ਕੇ ਬਹਿਲਾਂ ਆ ਗਿਆ, ਦੇਖ ਲਓ 30 ਕਿਲੋਮੀਟਰ 40, ਇੱਕ ਉੱਥੇ ਰਹਿ ਗਿਆ ਸੀਗਾ।
ਹੂੰ। ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਹੌਲੀ ਹੌਲੀ ਹੋਰ ਬਾਜ਼ੀਆਂ ਖੇਡਦੇ ਰਹੇ, ਹੁਣ ਤੱਕ ਚਲੋ ਸਫ਼ਰ ਜਾਰੀ ਹੈ ਹੁਣ ਵੀ।
ਹੂੰ। ਜੀ ਜੀ ਜੀ। ਜੀ। ਬਿੱਟੂ ਬਾਈ ਜੀ, ਆਪਣੇ ਕੋਲੇ ਇਸ ਟਾਈਮ ਕਿੰਨੇ ਕਬੂਤਰ ਰੱਖੇ ਹੋਏ ਆ ਜੀ ਘਰ?
ਇਸ ਟਾਈਮ ਬਹੁਤ ਹੋਣਗੇ ਜੀ,
ਐਸਟੀਮੇਟ?
400 ਦੇ ਕਰੀਬ ਤਾਂ ਹੋਣਗੇ।
400 ਦੇ ਕਰੀਬ।
ਹਾਂਜੀ, 6 ਖੁੱਡੇ ਉਹਨਾਂ ਵਾਸਤੇ, 400 ਦੇ ਕਰੀਬ ਤਾਂ ਹੋਣਗੇ ਜ਼ਰੂਰ।
ਠੀਕ ਹੈ ਜੀ। ਜੀ ਜੀ ਜੀ। ਕਿਹੜੀਆਂ ਕਿਹੜੀਆਂ ਕਿਸਮਾਂ ਦੇ ਆ ਜੀ?
ਤੇ ਇਹਨਾਂ ਦੀ ਨਸਲਾਂ ਤਾਂ ਬਹੁਤ ਹੁੰਦੀਆਂ ਜੀ, ਅਣਗਿਣਤ ਨਸਲਾਂ ਹੁੰਦੀਆਂ ਜੀ, ਪਰ ਉਹ ਜ਼ਿਆਦਾਤਰ ਅਸੀਂ ਕੁਛ ਚੀਨੇ ਵੀ ਹੈ ਸਾਡੇ ਕੋਲ, ਲਾਲ ਚੀਨੇ ਵੀ ਹੈ, ਕਾਲੇ ਚੀਨੇ ਵੀ, ਸ਼ਾਹ ਕਾਲੇ ਵੀ ਹੈ।
ਜੀ। ਹੂੰ। ਜੀ ਜੀ।
ਬਹੁਤ ਸਮੇਂ ਪਹਿਲਾਂ ਸਾਨੂੰ ਪੱਪੂ ਬਾਈ ਦਵਾ ਲਿਆ ਸੀਗਾ ਰਣਵੀਰ ਕਾਨੇ ਵਾਲੇ ਜਰਨੈਲ ਕੋਲ ਤੇ, ਉਹ ਕਾਲੇ ਹੈਗੇ ਆ ਸਾਡੇ ਕੋਲ ਸ਼ਰੀਫ ਵਾਲੇ, ਕੁਛ ਹੁਣ ਵੀ ਹੈ ਆ।
ਜੀ ਜੀ। ਹੂੰ ਹੂੰ। ਜੀ।
ਕੁਛ ਸਾਨੂੰ ਸੋਢੀ ਬਾਈ ਨੇ ਦਿੱਤੇ ਲੈਪੋਂ ਵਾਲੇ ਨੇ, ਕੁਛ ਬਿੰਦਰ ਕਿੰਗਰੇ ਬਾਈ ਨੇ ਦੇ ਦਿੱਤੇ, ਕੁਛ ਹੋਰ ਮੇਵੇ ਨੇ ਦੁੱਧ ਵਾਲੇ ਨੇ ਦੇ ਦਿੱਤੇ, ਕੁਛ ਜੋੜਿਆਂ ਨੇ ਦੇ ਦਿੱਤੇ ਸਾਨੂੰ, ਭਿੰਡਰ ਕਲਾਂ ਵਾਲੇ ਜੱਗੇ ਬਾਈ ਇਹਨਾਂ ਨੇ।
ਜੀ ਜੀ। ਜੀ ਜੀ। ਜੀ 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 ਜੀ।
ਐਵੇਂ ਚਲੋ ਥੋੜ੍ਹੇ ਥੋੜ੍ਹੇ ਕਰਕੇ ਕਾਫੀ ਹੋ ਗਏ, ਕਾਫੀ ਜ਼ਿਆਦਾ ਹੋ ਗਏ।
ਬਿੱਟੂ ਬਾਈ ਜੀ, ਕਬੂਤਰਬਾਜੀ ਦੇ ਮਾਮਲੇ ਵਿੱਚ ਕਿਹਨਾਂ ਨੂੰ ਉਸਤਾਦ ਮੰਨਦੇ ਆ ਜੀ?
ਉਹ ਤਾਂ ਹੁਣ ਰਹੇ ਨਹੀਂ ਜੀ ਹੈ ਸਾਡੇ ਬਜ਼ੁਰਗ, ਪਾਕਿਸਤਾਨ ਤੋਂ ਆਏ ਤੇ ਬੜੀ ਪੁਰਾਣੀ ਗੱਲ ਹੋ ਗਈ।
ਠੀਕ ਹੈ ਜੀ।
ਪਰ ਬਾਕੀ ਚਲੋ ਜਿੰਨੇ ਵੀ ਹੋਰ ਬੰਦੇ ਸਾਨੂੰ ਮਿਲਦੇ ਆ ਹੁਣ, ਮੈਂ ਤਾਂ ਸਭ ਨੂੰ ਹੀ ਉਸਤਾਦ ਮੰਨਦਾ, ਜੋ ਸਾਨੂੰ ਕੋਈ ਗੁਣ ਦੇ ਦਿੰਦਾ ਹੈ ਚੰਗੀ ਗੱਲ ਹੈ, ਅਗਲਾ ਆਪਣਾ ਸਮਝ ਕੇ ਦਿੰਦਾ ਹੈ ਵੀ ਹਾਂ ਕਿਸੇ ਦੀ ਮਦਦ ਕਰ ਦੂਗਾ।
ਹੂੰ ਹੂੰ ਜੀ ਜੀ। ਹੂੰ, ਸਹੀ ਗੱਲ।
ਹੁਣ ਤਾਂ ਵੈਸੇ ਲੋਕ ਬਹੁਤ ਹੁਣ ਨੈੱਟ 'ਤੇ ਪਾ ਦਿੰਦੇ ਆ ਆਪਣੀ ਗੇਮ, ਕੋਈ ਪਾਣੀ ਪਾ ਦਿੰਦਾ ਆਪਣਾ, ਕੋਈ ਗੁੜ ਪਾ ਦਿੰਦਾ ਆਪਣਾ, ਕੋਈ ਦੂਸਰ ਪਾ ਦਿੰਦਾ।
ਜੀ ਜੀ ਜੀ। ਜੀ ਜੀ ਜੀ। ਹੂੰ
ਪਹਿਲਾਂ ਕਿਸ ਸਮੇਂ ਕੋਈ ਸਾਡੇ ਇਲਾਕੇ 'ਚ ਹੁੰਦੀ ਨਹੀਂ ਤੀ, ਜ਼ਿਆਦਾ ਮਸ਼ਹੂਰ ਸਾਡੇ ਇਲਾਕੇ 'ਚ ਦੋ ਹੀ ਬੰਦੇ ਸੀਗੇ, ਤਿੰਨ, ਇਹਨਾਂ ਦੀ ਆਪਸ ਵਿੱਚ ਆੜੀ ਬਹੁਤ ਤੀ।
ਹੂੰ। ਜੀ ਜੀ। ਹੂੰ
ਜਾਂ ਸੋਤਲ ਵਾਲੇ ਜੀਤ ਸੀਗਾ ਬਾਪੂ, ਜਾਂ ਫਿਰ ਨੂਪੀ ਸੀਗੇ ਕਸੁੰਬੜੀ ਵਾਲੇ, ਜਾਂ ਫਿਰ ਕਰਨੈਲ ਬਾਈ ਅਨੰਦਪੁਰ ਤੋਂ।
ਹੂੰ। ਜੀ।
ਉਹਨਾਂ ਨਾਲ ਮੇਰਾ ਕਾਫੀ ਪ੍ਰੇਮ ਰਿਹਾ ਪੱਪੂ ਕਰਕੇ।
ਹੂੰ
ਛੋਟੇ ਹੁੰਦੇ ਉਹਨਾਂ ਕੋਲ ਮੈਂ ਜਾਣ ਲੱਗ ਗਿਆ, ਉਹ ਫਿਰ ਕਿਤੇ ਬਾਜ਼ੀਆਂ ਬੂਜੀਆਂ ਲੈ ਕੇ ਜਾਣ ਲੱਗ ਗਏ, ਫਿਰ ਉੱਥੋਂ ਹੋਰ ਕਬੂਤਰ ਚੱਕ ਲਿਆਂਦੇ ਅਸੀਂ, ਕਿਉਂਕਿ ਉਹਨਾਂ ਕੋਲ ਕਬੂਤਰ ਆਲ ਪੰਜਾਬ ਤੋਂ ਹੀ ਤਾ, ਕਿਉਂਕਿ ਪੱਪੂ ਨੂੰ ਕੋਈ ਜਵਾਬ ਨਹੀਂ ਤਾਂ ਦਿੰਦਾ ਹੈਗਾ, ਐਸਪੀ ਨੂੰ, ਡਿਪਟੀ ਨੂੰ ਕੋਈ ਨਹੀਂ ਤਾਂ ਜਵਾਬ ਦਿੰਦਾ ਕਬੂਤਰਾਂ 'ਤੇ।
ਹੂੰ ਹੂੰ। ਜੀ ਜੀ ਜੀ। ਹੂੰ।
ਉਹਦਾ ਸੁਭਾਅ ਬੜਾ ਚੰਗਾ ਤਾ, ਉਹਨੇ ਬਹੁਤ ਲੋਕਾਂ ਦੇ ਕਬੂਤਰ ਲਿਆਂਦੇ ਉਹਨਾਂ ਕੋਲ, ਬੜੇ ਬੜੇ ਹੁਣ ਵੀ ਹੈਗੇ ਆ ਉਹਨਾਂ ਚੋਂ ਕਬੂਤਰ ਚੰਗੇ ਬਹੁਤ।
ਜੀ ਜੀ। ਹੂੰ। ਜੀ ਜੀ ਜੀ।
ਹੁਣ ਇਸ ਟਾਈਮ ਸਾਡੇ ਕੋਲ ਹੀ ਆ ਉਹ, ਆਪ ਤਾਂ ਉਹ ਪਰਿਵਾਰ ਅਮਰੀਕਾ ਪੱਕੇ ਹੋ ਗਏ, ਪਰ ਸ਼ੌਂਕ ਕਿੱਥੇ ਖਤਮ ਹੁੰਦਾ ਏ, ਉਹਨਾਂ ਨੇ ਹੁਣ ਅਮਰੀਕਾ 'ਚ ਵੀ ਰੱਖ ਲਏ, ਅਮਰੀਕਾ ਲੈ ਗਏ ਉਹ ਕਬੂਤਰ ਕਾਫੀ, ਉੱਥੇ ਉਹਨਾਂ ਨੇ ਕਾਫੀ ਰੱਖੇ ਹੋਏ, ਬਾਜ਼ੀਆਂ ਬੂਜੀਆਂ ਖੇਡਦੇ ਉੱਥੇ।
ਹੂੰ। ਜੀ ਜੀ ਜੀ। ਜੀ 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 ਜੀ। ਹੂੰ।
ਉਹ ਹੁਣ ਇੱਧਰ ਘੱਟ ਆਉਂਦੇ ਆ।
ਜੀ
ਹਾਂਜੀ, ਉਹਨਾਂ ਦਾ ਲੜਕਾ ਹੀ ਔਰ ਇੱਕ ਕਰਨੈਲ ਬਾਈ ਦੇ ਭਰਾ ਦਾ, ਉਹਨਾਂ ਦੀ ਤਾਂ ਮ੍ਰਿਤੂ ਹੋਈ ਨੂੰ ਕਾਫੀ ਸਮਾਂ ਹੋ ਗਿਆ।
ਜੀ ਜੀ। ਹੂੰ।
ਉਹ ਕਬੂਤਰ ਆਪਣੇ ਪਾਸ ਸਾਡੇ ਪਾਸ ਹੁਣ ਹੈਗੇ ਆ, ਉਹਨਾਂ 'ਚੋਂ ਕੁਛ ਕਬੂਤਰ ਜਸਕਰਨ ਲੈ ਗਿਆ ਸੀਗਾ ਉਮੇਦਪੁਰੀਆ, ਕੁਛ ਲੈ ਗਿਆ ਸੀਗਾ ਰਾਜਗੜੀਆ ਹੈਪੀ, ਪਰ ਬਾਕੀ ਸਾਡੇ ਕੋਲ ਸਾਰੇ ਹੈਗੇ ਆ।
ਜੀ। ਹੂੰ। ਜੀ।
ਬਹੁਤ ਚੰਗੇ ਆ ਉਹ ਕਬੂਤਰ, ਉੱਡਦੇ ਬਹੁਤ ਆ।
ਜਿਵੇਂ ਬਿੱਟੂ ਬਾਈ ਜੀ ਪਹਿਲਾਂ ਦੱਸ ਰਹੇ ਸੀ ਇਹ ਕਿ ਜਦੋਂ ਤੁਸੀਂ ਕਬੂਤਰਬਾਜ਼ੀ ਦੇ ਸ਼ੌਂਕ ਦੇ ਵਿੱਚ ਪਏ ਸੀਗੇ ਤੇ ਪਿਤਾ ਜੀ ਥੋੜ੍ਹੇ ਨਾਰਾਜ਼, ਜੀ ਨਾਰਾਜ਼ ਸੀਗੇ ਕੋਈ।
ਪਹਿਲਾਂ ਪਹਿਲਾਂ ਰਹੇ ਹਾਂ, ਜਦ ਬਾਜੀ ਜਿੱਤ ਗਏ ਇਹ ਸ਼ੌਂਕ ਵੱਧ ਗਿਆ ਉਹਨਾਂ ਦਾ ਫਿਰ।
ਹਾਂ, ਉਹੀ ਮੈਂ ਉਹੀ ਗੱਲ ਤੇ ਆਉਣਾ ਚਾਹੁੰਦਾ ਸੀ, ਜਦੋਂ ਕਿਤੇ ਤੁਸੀਂ ਪਹਿਲੀ ਬਾਜੀ ਜਿੱਤੇ, ਤੁਸੀਂ ਘਰ ਵਿੱਚ ਜਿੱਤ ਕੇ ਕੋਈ ਵੀ ਆਪਣਾ ਇਨਾਮ ਲੈ ਕੇ ਆਏ ਜਾਂ ਮਾਇਆ ਸੀ ਜਾਂ ਕੋਈ ਟਰੋਫੀ ਲੈ ਕੇ ਆਏ, ਤਾਂ ਪਿਤਾ ਜੀ ਦੇ ਮੁੱਖ ਤੋਂ ਕਿਹੜਾ ਉਹ ਕਿਹੜਾ ਵਰਡ ਨਿਕਲਿਆ ਸੀਗਾ?
ਹਾਂ, ਨਹੀਂ ਨਹੀਂ, ਉਹ ਕੁਛ ਨਹੀਂ ਬੋਲੇ ਹੈਗੇ ਉਹ।
ਅੱਛਾ ਜੀ, ਕੁਛ ਨਹੀਂ।
ਕੁਛ ਨਹੀਂ ਕਿਹਾ। ਉਹ ਅਸੀਂ ਜਿੰਨੇ ਵੀ ਨਿਆਣੇ ਸੀਗੇ ਛੋਟੇ ਛੋਟੇ, ਅਸੀਂ ਕਿਹਾ ਵੀ ਆਪਸ ਵਿੱਚ ਵੰਡ ਲੈਂਦੇ ਪੈਸੇ, ਵੀ ਐਂਟਰੀ ਪਾਈ ਹੋਈ ਹੈ।
ਜੀ ਜੀ। ਹਾਂਜੀ ਹਾਂਜੀ।
ਉਹ ਸਾਨੂੰ ਕਹਿੰਦੇ ਵੀ ਚੱਲ ਠੀਕ ਹੈ, ਤੂੰ ਰੱਖ ਲੈ ਖੁੱਡੇ, ਵਧੀਆ ਪਾ ਲੈ।
ਜੀ।
ਉਹਨਾਂ ਨੇ ਆਪ ਹੀ ਪਵਾਤੇ ਮੈਨੂੰ ਫਿਰ ਦੋ ਤਿੰਨ ਖੁੱਡੇ ਪਵਾਤੇ, ਫਿਰ ਜ਼ਿਆਦਾ ਸ਼ੌਂਕ ਵੱਧ ਗਿਆ ਫਿਰ ਉਹਨਾਂ ਨੂੰ।
ਅੱਛਾ ਜੀ। ਹੂੰ। ਜੀ ਜੀ ਜੀ।
ਹੁਣ ਉਹਨਾਂ ਨੂੰ ਜ਼ਿਆਦਾ ਸ਼ੌਂਕ ਹੈ, ਕਿਉਂਕਿ ਮੈਂ ਜ਼ਿਆਦਾਤਰ ਬਾਹਰ ਹੀ ਰਹਿੰਦੇ ਅਸੀਂ, ਕਈ ਵਾਰੀ ਕੁਛ ਕਿਸੇ ਦੇਸ਼ ਚੱਲ ਜਾਂਦੇ ਹਾਂ, ਉੱਥੇ ਟਾਈਮ ਲੱਗ ਜਾਂਦਾ, ਜਾਂ ਆਸਟ੍ਰੇਲੀਆ ਜਾਣਾ ਪੈ ਗਿਆ, ਇੰਗਲੈਂਡ ਜਾਣਾ ਪੈ ਗਿਆ, ਜਾਂ ਪਿੱਛੇ ਦੁਬਈ ਸੀਗੇ, ਫਿਰ ਉਹੀ ਸਾਂਭਦੇ ਪਿੱਛੋਂ।
ਹੁਣ ਉਹਨਾਂ ਨੂੰ ਜ਼ਿਆਦਾ ਹੋ ਗਿਆ। ਜੀ। ਹੂੰ। ਜੀ ਜੀ। ਜੀ ਜੀ ਜੀ। ਹੂੰ ਹੂੰ। ਜੀ ਜੀ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਣ ਤੁਸੀਂ ਫੋਰਨ ਦੇ ਟੂਰ ਵੀ ਲਾਉਂਦੇ ਹੋ, ਕਦੇ ਬਾਈ ਜੀ ਫੋਰਨ ਵਿੱਚ ਬਾਜੀ ਉਡਾਈ ਹੈ ਤੁਸੀਂ?
ਨਹੀਂ ਨਹੀਂ, ਉੱਥੇ ਤਾਂ ਵੈਸੇ ਹੀ ਜਾਣ ਪਛਾਣ ਬੁਲਾ ਲੈਂਦੇ ਹਾਂ ਸਾਨੂੰ।
ਫੋਰਨ 'ਚ? ਜੀ ਜੀ ਜੀ।
ਉੱਥੇ ਵੈਸੇ ਹੀ ਕੋਈ 2 ਹਫ਼ਤੇ ਰਿਹਾ ਏ ਜਾਂ ਊਂ ਵੈਸੇ ਹੀ ਘੁੰਮਣ ਫਿਰਨ ਚੱਲ ਜੀਦਾ।
ਹੂੰ ਹੂੰ। ਘੁੰਮਣ ਫਿਰਨ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਈ ਜੀ ਦਾ ਸ਼ੌਂਕ ਪੂਰਾ ਬਰਕਰਾਰ ਆ। ਤੇ ਇਹ ਸ਼ੌਂਕ ਦੇ ਨਾਲ ਨਾਲ ਬਾਈ ਜੀ ਆਪਾਂ ਕੰਮ ਕਾਰ ਕੀ ਕਰਦੇ ਸੀ?
ਕੰਮਕਾਰ ਹੁਣ ਕਿਤੇ ਫੇਰ ਦੱਸਾਂਗੇ ਹੋਰ, ਕਿਉਂਕਿ ਚਲੋ ਸ਼ੌਂਕ ਇੱਕ ਵੱਖਰੀ ਚੀਜ਼ ਹੈ, ਸ਼ੌਂਕ ਦਾ ਚਲੋ ਕੋਈ ਮੁੱਲ ਨਹੀਂ ਹੈ।
ਠੀਕ ਹੈ ਜੀ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ, ਸ਼ੌਂਕ ਦਾ
ਤੇ ਹੁਣ ਤਾਂ ਬਹੁਤ ਐਸੇ ਖਿਡਾਰੀ ਹੈਗੇ ਜਿਨ੍ਹਾਂ ਨਾਲ ਕਾਫੀ ਪ੍ਰੇਮ ਹੈ ਆਪਣਾ।
ਜੀ ਜੀ ਜੀ।
ਬਹੁਤਾਂ ਨੂੰ ਹਜੇ ਅਸੀਂ ਮਿਲੇ ਨਹੀਂ, ਮਿਲਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਜਿਹੜੇ ਕਾਫੀ ਸਟਾਰ ਕਬੂਤਰਬਾਜ਼ ਹੈ ਉਹਨਾਂ ਨੂੰ ਮਿਲੀਏ, ਉਹਨਾਂ ਨਾਲ ਵੀ ਕਿਤੇ ਮੁਲਾਕਾਤ ਕਰਕੇ ਆਈਏ, ਵੀ ਚਲੋ ਉਹਨਾਂ ਨਾਲ ਮਿਲ ਕੇ ਬੈਠ ਕੇ ਆਈਏ।
ਜੀ ਜੀ। ਹੂੰ। ਜੀ ਜੀ ਜੀ। ਹੂੰ।
ਜ਼ਿਆਦਾ ਸ਼ੌਂਕ ਇਹੀ ਹੈ ਸਾਨੂੰ ਵੀ ਸਾਰੇ ਖਿਡਾਰੀਆਂ ਨਾਲ ਪ੍ਰੇਮ ਨਾਲ ਰਹੀਏ, ਉਹਨਾਂ ਨੂੰ ਮਿਲਦੇ ਜੁਲਦੇ ਰਹੀਏ।
ਜੀ ਜੀ ਜੀ।
ਹਾਂਜੀ, ਜਾਂਦਾ ਰਹਿੰਦਾ ਮੈਂ ਵੈਸੇ, ਮਿਲਦਾ ਰਹਿੰਦਾ ਉਹਨਾਂ ਨੂੰ, ਕਿਤੇ ਨਾ ਕਿਤੇ ਅਸੀਂ ਗਏ ਰਹਿੰਦੇ ਹਾਂ ਤੇ ਉਹਨਾਂ ਕੋਲ ਜਾ ਕੇ ਆਈਦਾ, ਬੈਠ ਕੇ ਆਈਦਾ, ਘੰਟਾ ਘੰਟਾ ਦੋ ਦੋ ਘੰਟੇ ਉਹਨਾਂ ਕੋਲ, ਉਹਨਾਂ ਦੇ ਪੰਛੀ ਦੇਖ ਕੇ ਆਈਦੇ ਆ।
ਜੀ ਜੀ। ਹੂੰ। ਜੀ ਜੀ। ਜੀ ਜੀ ਜੀ।
ਬਹੁਤ ਚੰਗਿਆਂ ਲੋਕਾਂ ਕੋਲ ਕਬੂਤਰ ਜੀ, ਬਹੁਤ ਜ਼ਿਆਦਾ, ਕਈਆਂ ਨੇ ਤਾਂ ਬਹੁਤ ਜ਼ਿਆਦਾ ਵਧੀਆ ਰੱਖੇ ਹੋਏ ਆ, ਆਪਣੇ ਪਰਿਵਾਰਿਕ ਮੈਂਬਰ ਸਮਝੇ ਹੋਏ ਆ।
ਜੀ। ਹੂੰ। ਜੀ ਜੀ।
ਲਗਾਅ ਬਹੁਤ ਹੈ ਕਈਆਂ ਨੂੰ ਕਬੂਤਰਾਂ ਨਾਲ, ਚਾਹੇ ਉਹਨਾਂ ਕੋਲ ਬਿਰਧ ਵੀ ਹੋ ਗਏ, ਉਹ ਜ਼ਿਆਦਾ ਉਮਰ ਦੇ ਹੋ ਗਏ, ਫਿਰ ਵੀ ਸਾਂਭੇ ਹੋਏ ਆ ਕਈਆਂ ਨੇ।
ਜੀ ਜੀ। ਹਾਂਜੀ। ਜੀ। ਬਿੱਟੂ ਬਾਈ ਜੀ, ਜਾਂਦੇ ਜਾਂਦੇ ਸਾਡੇ ਦੇਖਣ ਵਾਲੇ ਦਰਸ਼ਕ ਵੀਰਾਂ ਲਈ ਕੋਈ ਛੋਟਾ ਜਿਹਾ ਮੈਸੇਜ ਜਾਂ ਕੋਈ ਛੋਟਾ ਜਿਹਾ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਦੇ ਸਕਦੇ ਹੋ।
ਦੇਖੋ, ਸੁਝਾਅ ਤਾਂ ਹੁਣ ਆਪਾਂ ਕਿਆ ਦੇ ਸਕਦੇ ਹਾਂ ਨਾ, ਸਭ ਤੋਂ ਵਧੀਆ ਖਿਡਾਰੀ ਬਹੁਤ ਬੈਠੇ ਆ ਬਜ਼ੁਰਗ ਆ ਜਿਹੜੇ, ਸੁਝਾਅ ਤਾਂ ਆਪਾਂ ਕਿਸੇ ਨੂੰ ਨਹੀਂ ਦੇ ਸਕਦੇ, ਪਰ ਹਾਂ ਇੰਨੀ ਕੁ ਚਲੋ ਇੱਕ ਬੇਨਤੀ ਜ਼ਰੂਰ ਕਰ ਸਕਦੇ ਹਾਂ ਵੀ ਜਿਹੜੀ ਇਹ ਕਬੂਤਰਬਾਜ਼ੀ ਇਹਨੂੰ ਐਵੇਂ ਬਰਕਰਾਰ ਰੱਖਿਆ ਜਾਵੇ ਤਾਂ ਬਹੁਤਾ ਚੰਗਾ, ਕਿਉਂਕਿ ਗੇਮ ਬਹੁਤ ਚੰਗੀ ਹੈ ਇਹ।
ਜੀ ਜੀ। ਜੀ। ਹੂੰ। ਹੂੰ।
ਕੁਛ ਲੋਕ ਜਿਹੜੇ ਹੁਣ ਇਹਨੂੰ ਬਦਨਾਮ ਕਰ ਰਹੇ ਆ, ਕਿਸੇ ਟਾਈਮ ਬਲਦ ਬਦਨਾਮ ਹੋ ਗਏ, ਕੁੱਤੇ ਹੋ ਗਏ, ਕਿਉਂਕਿ ਬਹੁਤ ਗੇਮਾਂ ਪਰ ਫਿਰ ਇਹ ਬੈਨ ਲੱਗ ਗਏ ਤੇ ਕਿਤੇ ਇਹਦੇ ਪਰ ਵੀ ਨਾ ਲਵਾ ਦੇਣ, ਕਿਉਂਕਿ ਪਿੱਛੇ ਜੇ ਫੇਸਬੁੱਕ ਤੇ WhatsApp ਤੇ ਨਾ ਬਹੁਤ ਲੋਕਾਂ ਨੇ ਇਹ ਗੱਲਾਂ ਬਹੁਤ ਪਾਈਆਂ ਹੋਈਆਂ ਸੀ, ਨਸ਼ੇ ਨੁਸ਼ੇ ਵਾਲੀਆਂ ਵੀ, ਬੱਟੀਆਂ ਲਾਉਂਦੇ, ਬਹੁਤ ਕੁਛ ਕਰਦੇ ਆ ਲੋਕ।
ਹੂੰ। ਜੀ ਜੀ। ਹੂੰ। ਜੀ ਜੀ। ਹੂੰ।
ਉਹਨਾਂ ਨੇ ਸ਼ਾਇਦ ਇਹ ਗੇਮ ਨੂੰ ਨਾ ਬੰਦ ਕਰਵਾ ਦੇਣਾ ਜੇ ਐਵੇਂ ਹੀ ਗਾਹ ਪਾਤਾ ਉਹਨਾਂ ਨੇ, ਕਿਉਂਕਿ ਚੰਗੇ ਖਿਡਾਰੀਆਂ ਦੇ ਵੀ ਨਾਮ ਬਦਨਾਮ ਹੋ ਜਾਣਾ।
ਹੂੰ। ਜੀ ਜੀ।
ਪਰ ਇਹ ਗੇਮ ਬਹੁਤ ਚੰਗੀ ਹੈ।
ਹੂੰ।
ਹੁਣ ਦੇਖੋ, ਹੁਣ ਦੇ ਸਮੇਂ 'ਚ ਮੈਨੂੰ ਲੱਗਦੀ ਵੀ ਛੋਟਾ ਮੋਟਾ ਤਾਂ ਨਾਮ ਕੋਈ ਰਿਹਾ ਹੀ ਨਹੀਂ, ਟਰੈਕਟਰਾਂ ਤੱਕ ਗੱਲ ਪਹੁੰਚ ਗਈ ਆ।
ਹੂੰ। ਜੀ ਜੀ, ਗੱਡੀਆਂ ਤੇ।
ਹੁਣ ਬੰਟੀ ਨਾਲ ਵੀ ਅੱਜ
ਜੀ ਜੀ।
ਵਧੀਆ ਕਰਾ ਰਹੇ ਆ।
ਹਾਂਜੀ ਹਾਂਜੀ।
ਆ ਜਾ ਬੰਟੀ ਬਾਈ, ਤੂੰ ਵੀ ਆ ਜਾ।
ਜੀ ਜੀ।
ਅੱਜ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ, 2 ਸਾਲ ਤੋਂ ਐਵੇਂ ਹੀ ਚਲੋ ਵਧੀਆ ਉਪਰਾਲਾ ਹੁੰਦਾ ਰਹੇ ਇੱਥੇ ਮਿਲ ਜੁਲ ਕੇ ਹਨਾ, ਤਾਂ ਹੋਰ ਵੀ ਬਹੁਤ ਗੇਮਾਂ ਹੋ ਜਾਣਗੀਆਂ।
ਜੀ। ਹਾਂਜੀ ਹਾਂਜੀ। ਜੀ ਜੀ। ਹਾਂ। ਹੂੰ।
ਅੱਜ ਹੁਣ ਚਲੋ ਸਾਲ 'ਚ ਇੱਕ ਵਾਰ ਹੁੰਦੀ ਹੈ, ਫਿਰ 2 ਵਾਰ ਕਰਾ ਦੇ ਕਰਨਗੇ।
ਜੀ ਜੀ। ਜਿਵੇਂ ਹੁਣ ਦੇਖੋ ਗੇਮ ਹੁੰਦੀ ਆ, ਆਪਣਾ ਕਿੰਨੇ ਯਾਰ ਦੋਸਤ ਆਪਾਂ ਨੂੰ ਮਿਲਦੇ ਆ, ਬੈਠ ਕੇ ਗੱਲਾਂ ਬਾਤਾਂ ਸਾਂਝੀਆਂ ਹੁੰਦੀਆਂ ਨੇ, ਕਿੰਨੇ ਵਧੀਆ ਆਪਣਾ ਲੱਗਦਾ।
ਬਹੁਤ ਚੰਗਾ ਜੀ, ਬਹੁਤ ਚੰਗਾ ਮਾਹੌਲ ਹੈ ਇਹ।
ਜੀ ਜੀ।
ਦੇਖੋ ਹੁਣ ਉਰੇ ਕਿੰਨੇ ਲੋਕ ਆਏ ਵੀ ਹੋਣਗੇ, ਜੇ ਮੰਨ ਲਓ 60 ਕਬੂਤਰ ਅੱਜ ਉੱਡ ਰਹੇ ਆ ਤਾਂ 150-200 ਬੰਦਾ ਹੋਊਗਾ।
ਹੂੰ। ਜੀ ਜੀ ਜੀ। ਦਮ
ਹਰ ਕਬੂਤਰ ਦੇ ਨਾਲ 2-4 ਮੁੰਡੇ ਹੈਗੇ ਆ ਤੇ ਗਾਹਾਂ ਭੇਤੀ ਹੋ ਜਾਣੇ ਇੱਕ ਦੂਏ ਦੇ।
ਜੀ ਜੀ ਜੀ। ਹੂੰ।
ਆਪਾਂ ਅੱਜ ਦੇਖੋ ਬੈਠੇ ਆ ਉਰੇ, ਗੇਮ ਕਰਕੇ ਬੈਠੇ ਆ, ਨਹੀਂ ਨਾ ਤੁਹਾਡੇ ਨਾਲ ਮੁਲਾਕਾਤ ਹੋਣੀ ਤੀ ਆਪਣੀ, ਨਾ ਕਿਸੇ ਹੋਰ ਨਾਲ ਹੋਣੀ ਤੀ।
ਜੀ ਜੀ ਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਮੌਕਾ ਇਹਨਾਂ ਦਿਨਾਂ 'ਚ ਹੀ ਹੁੰਦਾ, 2-3 ਮਹੀਨੇ, ਫਿਰ ਰੁਝਾਨ ਘੱਟ ਜਾਂਦਾ ਸਿਆਲ 'ਚ, ਜਾਂ ਮਾੜਾ ਮੋਟਾ ਅਗਲਾ ਜਿਹੜਾ 1 ਮਹੀਨਾ ਆਊਗਾ ਭਾਦੋਂ ਦਾ, ਜਾਂ 2 ਮਹੀਨੇ ਵਿਸਾਖ ਦਾ ਤੇ ਜੇਠ ਦਾ।
ਜੀ ਜੀ ਜੀ। ਹੂੰ। ਹੂੰ। ਜੀ ਜੀ।
ਇਹੀ 2 ਮਹੀਨੇ ਜ਼ਿਆਦਾ ਹੁੰਦੇ ਆ, ਭਾਦੋਂ 'ਚ ਵੀ ਘੱਟੇ ਹੁੰਦੀਆਂ ਬਾਜ਼ੀਆਂ, ਇੰਨੀਆਂ ਹੁੰਦੀਆਂ ਨਹੀਂ। ਜ਼ਿਆਦਾਤਰ 2 ਮਹੀਨੇ ਹੀ ਆ ਸੀਜ਼ਨ ਦੇ ਬਸ। ਆ ਹੁਣ ਜੀਰੀ ਜੂਰੀ ਲੱਗ ਜਾਣੀ ਆ, ਫਿਰ ਰੁਝਾਨ ਹੋਰ ਘੱਟ ਜਾਣਾ ਹੈ, ਕਿਉਂਕਿ ਫਿਰ ਲੋਕਾਂ ਨੇ ਹੋਰ ਆਪਣੇ ਕੰਮਾਂ 'ਚ ਪੈ ਜਾਣਾ। ਕਈਆਂ ਕੋਲ ਤਾਂ ਹੋਰ ਹੋਰ ਸਾਈਡ ਬਿਜ਼ਨਸ ਬਥੇਰੇ ਆ, ਕੋਈ ਕੁੱਤੇ ਵੀ ਭਜਾਉਂਦਾ, ਕਬੱਡੀ ਵੀ ਖੇਡਦਾ, ਕਈਆਂ ਦੇ ਰੁਝਾਨ ਕਾਫੀ ਆ, ਕੋਈ ਮੁਰਗੇ ਵੀ ਲੜਾਉਂਦਾ ਹੈ। ਆ ਠਾਠ ਕੰਨੀ ਮੁਰਗੇ ਬਹੁਤ ਲੜਾਉਂਦੇ ਆ ਲੋਕ। ਹਾਂਜੀ, ਉਹਨਾਂ ਨੂੰ ਮੁਰਗਿਆਂ ਦਾ ਸ਼ੌਂਕ ਕਾਫੀ ਹੈ।
ਬਿੱਟੂ ਬਾਈ ਜੀ, ਸਾਨੂੰ ਤੁਸੀਂ ਬਹੁਤ ਆਪਦਾ ਕੀਮਤੀ ਸਮਾਂ ਦਿੱਤਾ, ਸਾਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਵੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਚੈਨਲ ਦਾ ਵੀ, ਤੁਹਾਡੇ ਮਾਲਵਾ ਚੈਨਲ ਦਾ, ਜਿੱਥੇ ਜਿੱਥੇ ਤੁਸੀਂ ਰਿਕਾਰਡਿੰਗ ਕਰਦੇ ਆ, ਜਿੱਥੇ ਜਿੱਥੇ ਜਾਂਦੇ ਆ ਵੀ ਤੁਹਾਡਾ ਬਹੁਤ ਬੜਾ ਉਪਰਾਲਾ ਹੈ। ਤੁਸੀਂ ਬਹੁਤ ਲੋਕਾਂ ਨੂੰ ਅੱਜ ਟੀਵੀ ਤੇ ਲਿਆਏ, ਜਿਹੜੇ ਲੋਕਾਂ ਨੂੰ ਕੋਈ ਜਾਣਦਾ ਵੀ ਨਹੀਂ ਸੀਗਾ। ਸਾਨੂੰ ਕੋਈ ਜਾਣਦਾ ਥੋੜ੍ਹੀ ਤਾਂ ਜੀ, ਸਾਨੂੰ ਕੋਈ ਇੰਨਾ ਜਾਣਦੇ ਨਹੀਂ ਤੇ ਲੋਕ ਹੈਗੇ। ਚਲੋ ਅੱਜ ਤੁਹਾਡੇ ਉਪਰਾਲੇ ਨਾਲ ਸ਼ਾਇਦ ਕਾਫੀ ਲੋਕ ਜਾਣ ਜਾਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਾਰਿਆਂ ਦਾ ਹੀ, ਜਿੰਨੇ ਵੀ ਹੋਰ ਕਬੂਤਰਬਾਜ਼ ਵੀਰ ਹੈ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
Thank you sir ਜੀ।
ਧੰਨਵਾਦ ਜੀ।
ਦੋਸਤੋ, ਇਹ ਸਨ ਬਿੱਟੂ ਬਹਿਲਾਂ ਜੀ, ਜਿਨ੍ਹਾਂ ਅਸੀਂ ਮੁਲਾਕਾਤ ਕੀਤੀ। ਉਹਨਾਂ ਨੇ ਆਪਣੀਆਂ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਕਮੈਂਟ ਕਰਕੇ ਜ਼ਰੂਰ ਦੱਸੋ।